ਐਂ ਦੇ ਗੋਰਿਆਂ ਮਕਦਮਾ ਕਰਿਆ ਹਬੀ ਕਹਿੰਦੇ ਗੋਰੀਆ ਗੋਰੀਆ ਮਕਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਦਫਾ ਲਾ ਕੇ ਦਫਾ ਲਾ ਕੇ ਤੇ 302 ਦੀ ਫਾਸੀ ਵਾਰੀ ਸਜ਼ਾ ਕਰਤੀ ਗੋਰੇ ਜੱਜ ਨੇ ਗੋਰੀ ਜੱਜ ਨੇ ਸੁਣਾ ਦਿੱਤਾ ਫੈਸਲਾ ਤੇ ਕੂਰਕੂਰ ਬੋਲੇ ਸੂਰਮਾ ਮੱਖਣਾ ਮੱਖਣਾ ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ ਮੁਲਾਕਾਤ ਨੂੰ ਜਦੋਂ ਮਾਂ ਆਈ ਨਹੀਂ ਮੁਲਾਕਾਤ ਨੂੰ ਮੁਲਾਕਾਤ ਨੂੰ ਜਦੋਂ ਮਾਂ ਆਈ ਸੈਂਟਰਲ ਲਾਹੌਰ ਜੇਲ੍ਹ ਵਿੱਚ ਕਿੱਥੇ ਸੀਖਾਂ ਦੇ ਵਿੱਚ ਸੀਖਾਂ ਦੇ ਭਗਤ ਸਿੰਘ ਸੂਰਮੇ ਅੱਖੀਆਂ 'ਚੋਂ ਬਾਣੀ ਆ ਗਿਆ ਦੇਖ ਮਾਂ ਨੂੰ ਦੇਖ ਮਾਂ ਨੂੰ ਭਗਤ ਸਿੰਘ ਡੋਲਿਆ ਬੋਲਿਆ ਕਿਹੜੀ ਗੱਲੋਂ ਹਿੰਜ ਕੇਰਦੀ ਰੱਖ ਹੌਸਲਾ ਹੌਸਲਾ ਡਲਾਣਾ ਚਿੱਤ ਅੰਮੀਏ ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ ਬੋਲ ਕੇ ਦੇਸ਼ ਨੂੰ ਆਜ਼ਾਦ ਕਰਨਾ ਵੇਖੂਨ ਡੋਲ ਕੇ ਹੱਕ ਪਾਏਗੀ ਕਿਸ਼ਨ ਸਿੰਘ ਬਾਪ ਨੂੰ ਵੀ ਹੱਕ ਪਾਏਗੀ ਆਏਗੀ ਕਿਸ਼ਨ ਸਿੰਘ ਬਾਪ ਨੂੰ ਨਾਲ-ਨਾਲ ਮੁਲਾਕਾਤ ਦੇ ਦੇ ਹੌਸਲਾ ਹੌਸਲਾ ਦੇਸ਼ ਲਈ ਮਰਨਾ ਮੇਰੇ ਦੀ ਪੁੱਛ ਜੇਲ੍ਹ ਤੋਂ ਜਿੱਥੇ ਤੇਰਾ ਸੀ ਤੇਰਾ ਸੀ ਅਜੀਤ ਸਿੰਘ ਚਾਚਾ ਦੇਸ਼ ਲਈ ਸ਼ਹੀਦ ਹੋ ਗਿਆ ਹੱਸ ਕੇ ਹੱਸ ਕੇ ਕੌਮਲੇ ਦੀ ਇੰਜ ਮਾਰਨਾ ਹੋਈ ਗਿਆ ਦੱਸ ਕੇ ਘੰਟੀ ਵੱਜ ਗਈ ਮੁਲਾਕਾਤ ਟੁੱਟ ਗਈ ਵਈ ਘੰਟੀ ਵੱਜ ਗਈ ਵੱਜ ਗਈ ਮੁਲਾਕਾਤ ਟੁੱਟ ਗਈ ਕੱਢ ਲਿਆ ਕੋਸ਼ੜੀ ਚੋਂ ਭਗਤ ਸਿੰਘ ਨੂੰ ਸਿੰਘ ਨੂੰ ਲਾ ਲਿਆ ਮੂਰੇ ਗੋਰਿਆਂ ਦੀ ਗਾਰਤ ਨੇ ਜਾਂਦੇ ਛੇਰ ਨੇ ਛੇਰ ਨੇ ਮਾਰਿਆ ਨਾਰਾਇਣ ਇਨਕਲਾਬ ਜਿੰਦਾਬਾਦ ਦਾ ਫਾਂਸੀ ਦੇ ਤਾ ਦੇ ਤਾ ਭਗਤ ਸਿੰਘ ਸੂਰਮਾ ਮਰ ਜਾਣੇ ਪਾਪੀ ਗੋਰੀਆਂ ਰਾਣਾ ਰਾਣਾ ਹੋਰ ਕੇ ਤਰੀਕੇ ਵਾਲਿਆ ਤੇਰਾ ਬਾਣਾ ਹੋ ਵੀ ਧੰਨਵਾਦ ਬਾਕੀ ਸ਼ੇਅਰ ਕਮੈਂਟ ਕਰਕੇ ਦੱਸ ਦਿਓ ਭਾਈ ਸਬਸਕ੍ਰਾਈਬ ਕਰ ਲਿਓ ਵੀਚ ਦਾ ਆ ਵੀ ਮੇਤਰੋ ਸੁਣ ਕੇ ਕਹਾਣੀ ਵੀਡੀਓ ਚ ਦੱਸੋ ਕਮੈਂਟਾਂ ਚ ਕਿਵੇਂ ਲੱਗੀ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮਾਨਕ ਦੀ ਕਲੀ ਹੈਗੀ ਅਜਾ ਰਾਜਪਰਾੜ ਦਾ ਗਾਣਾ ਵੀ ਸੁਣਾਵਾਂ ਰਾਜਪਰਾੜ ਦਾ ਗਾਣਾ ਹੋਇਦੂ ਬਾਦ ਮਿੱਤਰੋ ਹੋਰ ਦੋ ਵਾਰ